ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਹਜੂਰ ਸਾਹਿਬ। ਇਹ ਗੁਰਦੁਆਰਾ ਸਾਹਿਬ ਹਜੂਰ ਸਾਹਿਬ ਤੋਂ ਤਕਰੀਬਨ 6 ਕਿਲੋਮੀਟਰ ਦੂਰ ਗੋਦਾਵਰੀ ਨਦੀ ਦੇ ਕਿਨਾਰੇ ਬਣਿਆ ਹੋਇਆ ਹੈ। ਇਹ ਗੁਰਦੁਆਰੇ ਦਾ ਇਤਿਹਾਸ ਇਹ ਹੈ ਜੀ, ਗੁਰੂ ਸਾਹਿਬ ਜਦੋਂ ਪਹਿਲੇ ਪਾਤਸ਼ਾਹ ਸਾਹਿਬ ਗੁਰੂ ਨਾਨਕ ਦੇਵ ਜੀ ਇੱਕ ਵਾਰ ਯਾਤਰਾ ਤੇ ਜਾ ਰਹੇ ਸੀਗੇ ਤੇ ਭਾਈ ਮੂਲਾ ਸਿੰਘ ਸੀ, ਜਿਹੜੇ ਕਿ ਸਿਆਲਕੋਟ ਦੇ ਰਹਿਣ ਵਾਲੇ ਸੀ, ਤੋਂ ਇੱਕ ਵਾਰੀ ਪਹਿਲਾਂ ਵੀ ਗੁਰੂ ਸਾਹਿਬ ਦੇ ਨਾਲ ਯਾਤਰਾ ਤੇ ਗਏ ਸੀਗੇ। ਆਹ ਦੇਖੋ ਜੀ, ਇੱਥੇ ਸਾਹਮਣੇ ਵੀ ਬੋਰਡ ਦੇ ਉੱਪਰ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਤੇ ਸ਼ਾਰਟ ਦੇ ਵਿੱਚ ਲਿਖਿਆ ਹੈਗਾ। ਤੇ ਜਦੋਂ ਯਾਤਰਾ ਦੇ ਨਾਲ ਪਹਿਲਾਂ ਵੀ ਮੂਲਾ ਸਿੰਘ ਜੀ ਸਿਆਲਕੋਟ ਦੇ ਰਹਿਣ ਵਾਲੇ ਸੀਗੇ, ਜੋ ਗੁਰੂ ਸਾਹਿਬ ਨਾਲ ਗਏ ਸੀਗੇ, ਤੇ ਇੱਕ ਦੋ ਦੁਬਾਰੇ ਜਦੋਂ ਫਿਰ ਗੁਰੂ ਸਾਹਿਬ ਜੀ ਜਾ ਰਹੇ ਸੀਗੇ ਤੇ ਉਹ ਭਾਈ ਜੋ ਮੂਲਾ ਸਿੰਘ ਸੀ, ਉਹ ਲੁਕ ਗਏ ਸੀਗੇ। ਉਹਨਾਂ ਨੂੰ ਇਹ ਸੀਗੇ ਵੀ ਗੁਰੂ ਸਾਹਿਬ ਕਿਤੇ ਜ਼ਿਆਦਾ ਲੰਬੀ ਯਾਤਰਾ ਤੇ ਨਾ ਲੈ ਕੇ ਚਲੇ ਜਾਣ। ਉਸ ਤੋਂ ਕੁਝ ਸਮਾਂ ਪੈਣ ਤੋਂ ਬਾਅਦ ਉਸ ਮੂਲਾ ਸਿੰਘ ਦੀ ਮੌਤ ਹੋ ਗਈ ਸੀਗੀ ਸੱਪ ਦੇ ਡੰਗਣ ਦੇ ਨਾਲ। ਉਸ ਤੋਂ ਬਾਅਦ ਕਾਫੀ ਜੂਨਾਂ ਭੁਗਤਦੇ ਰਹੇ। ਉਸ ਤੋਂ ਬਾਅਦ 10ਵੇਂ ਪਾਤਸ਼ਾਹ ਜੀ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਜੂਰ ਸਾਹਿਬ ਦੀ ਧਰਤੀ ਤੇ ਆਏ, ਇੱਕ ਦਿਨ ਸ਼ਿਕਾਰ ਖੇਡਦੇ ਹੋਏ ਇਸ ਸਥਾਨ ਤੇ ਆਏ ਸੀਗੇ ਤੇ ਉਸ ਸਮੇਂ ਉਹ ਭਾਈ ਮੂਲਾ ਸਿੰਘ ਜੀ ਖਰਗੋਸ਼ ਦੀ ਜੂਨੀ ਦੇ ਵਿੱਚ ਸੀ। ਉਸ ਨੂੰ ਖਰਗੋਸ਼ ਦੀ ਜੂਨੀ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਕੱਢਿਆ ਤੇ ਆਪਣੇ ਤੀਰ ਦੇ ਨਾਲ ਉਸ ਦਾ ਸ਼ਿਕਾਰ ਕੀਤਾ ਤੇ ਉਸ ਨੂੰ ਜਨਮ ਮਰਨ ਦੇ ਚੱਕਰਾਂ ਤੋਂ ਮੁਕਤੀ ਦਿੱਤੀ। ਤੁਸੀਂ ਦੇਖ ਸਕਦੇ ਹੋ, ਇਹ ਇਤਿਹਾਸਕ ਸਥਾਨ ਹੈ ਜੀ ਉਹ, ਤੇ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੰਗਤ ਜੀ, ਤੁਹਾਨੂੰ ਆਹ ਦੇਖੋ, ਇੱਥੇ ਦਰਬਾਰ ਸਾਹਿਬ ਦੇ ਵਿੱਚ ਵੀ ਉਹ ਲੱਗੀ ਹੋਈ ਹੈ ਫੋਟੋ, ਉਸ ਦੇ ਉੱਪਰ ਵੀ ਇਤਿਹਾਸ ਲਿਖਿਆ ਹੋਇਆ। ਸਿਆਲਕੋਟ ਦਾ ਵਸਨੀਕ ਭਾਈ ਮੂਲਾ ਖੱਤਰੀ ਗੁਰੂ ਨਾਨਕ ਦੇਵ ਜੀ ਦਾ ਸੇਵਕ ਸੀ। ਗੁਰੂ ਮਹਾਰਾਜ ਤੋਂ ਆਗਿਆ ਲੈ ਕਰ ਆਪਣੇ ਪਿੰਡ ਸਿਆਲਕੋਟ ਚਲਾ ਗਿਆ। ਕੁਝ ਦਿਨ ਭਜਨ ਬੰਦਗੀ ਕਰਦਾ ਰਿਹਾ, ਬਾਅਦ ਵਿੱਚ ਮਾਇਆ ਵਿੱਚ ਪੈ ਗਿਆ। ਜਾਨੀ ਜਾਨ ਸਤਿਗੁਰੂ ਜੀ ਨੂੰ ਚੇਤਾ ਆਇਆ ਕਿ ਜੋ ਆਪਣਾ ਸੇਵਕ ਸੀ ਅਜੇ ਤੱਕ ਵਾਪਸ ਨਹੀਂ ਆਇਆ, ਆਪਾਂ ਚੱਲ ਕੇ ਉਸ ਨੂੰ ਨਾਲ ਲੈ ਕੇ ਆਉਣਾ। ਮਹਾਰਾਜ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਮੂਲਾ ਖੱਤਰੀ ਦੇ ਪਿੰਡ ਗਏ। ਘਰ ਜਾ ਕੇ ਆਵਾਜ਼ ਮਾਰੀ, "ਮੂਲਾ ਖੱਤਰੀ ਘਰ ਵਿੱਚ ਹੈ?" ਅੰਦਰੋਂ ਮਾਈ ਨੇ ਜਵਾਬ ਦਿੱਤਾ ਕਿ ਉਹ ਘਰ ਨਹੀਂ ਹੈ। ਫਿਰ ਦੁਬਾਰਾ ਆਵਾਜ਼ ਮਾਰੀ ਮਾਈ, "ਮੂਲਾ ਘਰ ਵਿੱਚ ਹੀ ਹੈ?" ਫਿਰ ਮਾਈ ਨੇ ਜਵਾਬ ਦਿੱਤਾ ਕਿ ਉਹ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੀ ਕਿ ਨਹੀਂ ਹੈ ਤਾਂ ਹੈ ਹੀ ਨਹੀਂ। ਐਸਾ ਭਾਣਾ ਵਰਤ ਗਿਆ ਕਿ ਮੂਲੇ ਖੱਤਰੀ ਨੂੰ ਜਿੱਥੋਂ ਲੁਕੋ ਕੇ ਰੱਖਿਆ ਸੀ, ਉੱਥੇ ਸੱਪ ਲੜ ਗਿਆ ਅਤੇ ਮੂਲਾ ਉੱਥੇ ਹੀ ਪੂਰਾ ਹੋ ਗਿਆ ਅਤੇ 84 ਦੇ ਗੇੜ ਵਿੱਚ ਪੈ ਗਿਆ। 10ਵੇਂ ਜਾਮੇ ਵਿੱਚ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਰਗੋਸ਼ ਦੀ ਜੂਨੀ ਭੋਗ ਰਹੇ ਭਾਈ ਮੂਲਾ ਖੱਤਰੀ ਦਾ ਸ਼ਿਕਾਰ ਕਰਕੇ ਖਰਗੋਸ਼ ਦੇ ਵਿੱਚੋਂ ਭਾਈ ਮੂਲਾ ਖੱਤਰੀ ਨੂੰ ਪ੍ਰਗਟ ਕਰਕੇ ਸੰਗਤਾਂ ਨੂੰ ਦਿਖਾ ਦਿੱਤਾ। ਸੋ ਪਹਿਲੀ ਪਾਤਸ਼ਾਹੀ ਦੇ ਬਚਨ 10ਵੇਂ ਜਾਮੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕੇ ਪੂਰੇ ਕੀਤੇ। ਸੋ ਇਸ ਕਰਕੇ ਗੁਰੂ ਸਾਹਿਬ ਜੀ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਪੈ ਗਿਆ।